ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਕੱਲ ਰਾਤ ਅਸੀਂ ਅਨੰਦਪੁਰ ਸਾਹਿਬ ਆਏ ਸੀ ਗੁਰਦੁਆਰਾ ਜੀ, ਤੇ ਅੱਜ ਕਰਦੇ ਆਂ ਦਰਸ਼ਨ। ਅੱਜ ਨਹਾਉਣ ਆਏ ਵੇ ਸੀਗੇ ਜੀ, ਉਹ ਵੀ ਗੁਰਦੁਆਰਾ ਸਾਹਿਬ। ਬਾਕੀ ਗਾਂਹ ਕਰਾਉਣੇ ਆ ਦਰਸ਼ਨ ਤੁਹਾਨੂੰ। ਉੱਠਣ 'ਚ ਥੋੜਾ ਲੇਟ ਹੋ ਗਏ ਸੀਗੇ ਜੀ ਉਹ, ਪਰ ਰਾਤ ਦਾ ਹੀ ਪਈ ਜਾਂਦਾ ਜੀ, ਸਾਰੀ ਰਾਤ ਦਾ ਹੀ ਮੀਂਹ ਪਈ ਜਾਂਦਾ ਤੇ ਮੀਂਹ ਬਹੁਤ ਆਈ ਐਤਕੀ। ਕੱਲ ਦਾ ਲੱਗਿਆ ਪੈਣ, ਕੱਲ ਅਸੀਂ ਫਤਿਹਗੜ੍ਹ ਸਾਹਿਬ ਤੋਂ ਤੁਰੇ ਸੀਗੇ ਤੇ ਉੱਥੋਂ ਬਸ ਰਾਹ 'ਚ ਮੀਂਹ 'ਚ ਹੀ ਆਏ, ਤੂੰ ਰਾਤ ਸਾਰੀ ਰਾਤ ਮੀਂਹ 'ਚ ਆਏ। ਦੋ ਬੰਦੇ ਹੋਰ ਆ ਗਏ ਆ ਬਾਈਆਂ ਨੇ, ਉਹ ਉੱਤੋਂ ਹੁਣੀ ਤੰਬੂ ਜਿਹਾ ਨਹੀਂ ਬਣਾਇਆ ਤੇ ਵਿੱਚ ਟਰਾਲੇ ਦੇ ਸਾਰਾ ਹੋ ਗਿਆ, ਪਾਣੀ ਕੱਢੀ ਜਾਂਦੇ ਆ। ਤੇ ਬਾਕੀ ਹੁਣ ਚੱਲੇ ਆ ਨਹਾਉਣ ਜੀ ਸਰੋਵਰ 'ਚ, ਇਸ਼ਨਾਨ ਕਰਨਾ, ਸੌਰੀ ਸੌਰੀ, ਇਸ਼ਨਾਨ।
ਚੱਲੇ ਆਂ ਜੀ ਸਰੋਵਰ 'ਚ ਇਸ਼ਨਾਨ ਕਰਨ, ਚੱਲਦੇ ਆਂ।
ਮੱਛੀਆਂ ਹੈਗੀਆਂ ਇਹਦੇ ਚ ਆਏ ਫਿਰ।
ਹਾਂ, ਲੱਗ ਗਿਆ ਜੀ ਬਲਕਰਨਾ ਤਾਂ ਇਸ਼ਨਾਨ ਕਰਨ ਲੱਗਦੇ ਅਸੀਂ ਵੀ।
ਹਾਂਜੀ ਬਈ, ਇਸ਼ਨਾਨ ਕਰਕੇ ਆ ਗਏ ਸੀਗੇ ਤੇ ਹੁਣ ਚੱਲੇ ਆਪਾਂ ਮੱਥਾ ਟੇਕਣ। ਉਹ ਪਿੱਛੇ ਗੁਰਦੁਆਰਾ ਸਾਹਿਬ ਆ ਤੇ ਚਲੋ ਮੁੰਡਿਓ ਚੱਲਦੇ ਆ ਫਿਰ। ਅੱਧੇ ਬੰਦੇ ਆਪਣੇ ਰਹਿ ਗਏ ਪਿੱਛੇ ਤੇ ਹੋਰ ਲਾਉਂਦੇ ਆ ਉਹਨਾਂ ਨੂੰ ਤੇ ਫਿਰ ਚੱਲਦੇ ਆ।
ਨਾ ਉਹ ਤਾਂ ਹੂੰ ਹੂੰ
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ।
ਤਖਤ ਸ੍ਰੀ ਕੇਸਗੜ੍ਹ ਸਾਹਿਬ। ਹਾਂਜੀ, ਜੋੜੇ ਕਰਾਉਣੇ ਆ ਹੁਣ ਜਮਾ ਤੇ ਚੱਲਦੇ ਆ ਫਿਰ ਮੱਥਾ ਟੇਕਣ, ਜੋੜੇ ਜਮਾ ਕਰਾ ਕੇ।
ਦਵਣਾ।
ਉਹਨਾਂ ਨੂੰ ਨਾ ਕਰੋ।
ਗੁਰਦੁਆਰਾ ਕਿਲ੍ਹਾ ਅਨੰਦਗੜ੍ਹ ਸਾਹਿਬ।
ਵਿਰਾਸਤ ਖਾਲਸਾ ਦਿਖਾ ਦੇ।
ਲੋ ਇਹ ਆ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ 132 ਪੌੜੀਆਂ ਬਾਉਲੀ ਸਾਹਿਬ ਨੂੰ ਜਾਂਦੀਆਂ।
ਵੀ ਪਈ ਆ ਗਲਤ ਆ।
ਨਹੀਂ, ਪਹਿਲਾਂ ਗਿਰੇ ਗੁਰੇ ਜਾ ਉਹ ਆਈਂ ਰਹਿਣ ਦਿੰਦੇ।
ਕਿੱਥੇ ਗੁਰਦੁਆਰਾ?
ਤੇ ਇੱਕ ਉਹ ਰਹਿੰਦੇ ਸੀ ਨਾ, ਤਾਂ ਕਰਕੇ ਯਾਦਗਾਰ।
ਸੋਹਣਾ ਮਾਹੌਲ ਆ ਨਾ।
ਵੇਖਣ ਆਏ ਆ ਵੀਰ ਜੀ ਅੱਜ ਆ ਮੇਰੇ ਵਾਲਾ 20 ਦਾ ਨਾ ਲੈ 19 ਦਾ ਭੈਣ ਦਾ ਬਾਬਾ ਜੀ।
ਉਹਨਾਂ ਬੰਦਿਆਂ ਨੂੰ ਚਾਹ ਥੋੜੀ ਲੈਣਾ। ਓਏ ਹਰਜਾ ਸਿੰਘ ਨੂੰ ਕਹਿ ਦੇ 18 ਤੋਂ ਹੇਠਾਂ, 20 ਤੋਂ ਹੇਠਾਂ ਸਾਰੇ ਤੋਂ ਸਵਾਲ ਪੁੱਛਣੇ ਆ। 20 ਤੋਂ ਹੇਠਾਂ ਸਾਰੇ ਤੋਂ,
20 ਦਾ 20 20 ਆਏ ਤੋਂ ਵੀ ਬਾਈ।
ਹਾਂ,
20 ਵਾਲੇ ਤੋਂ ਵੀ ਪੁੱਛਣੇ ਆ, 20 ਵਾਲੇ ਤੋਂ ਵੀ ਪੁੱਛਣੇ ਆ।
ਲਓ ਜੀ, ਹੁਣ ਚੱਲਦੇ ਵਿਰਾਸਤ ਏ ਖਾਲਸਾ।
ਵਿਰਾਸਤ ਏ ਖਾਲਸਾ
ਪਹੁੰਚ ਚੁੱਕੇ ਆ।
ਵਿਰਾਸਤ ਖਾਲਸਾ।
ਅੱਗੇ ਜਾ ਕੇ ਤੁਹਾਨੂੰ ਵਿਖਾਉਣੇ ਆ।
ਕੀ ਕੀ ਹੁੰਦਾ?
ਦਰਿਆ ਰਹਿੰਦੇ ਨੇ ਹੈ ਵੀ।
ਹਾਂ,
ਆ ਗਿਆਨੀ ਦੇ ਪੰਜ ਦਰਿਆ ਆ ਗਏ।
ਚੱਲ ਬਣਾ।
ਚੰਗੇ ਚੰਗੇ ਸ਼ੇਰ ਦਾ ਓਏ।
ਕ੍ਰੋਕੋਡਾਈਲ ਵੀ ਹੈਗੀ।
ਉਹ ਵੀ ਉਹਦਾ ਸੀਨ ਲੈ ਓਏ ਬਚੀ ਦਾ ਕਿਵੇਂ ਕਰੀ ਜਾਂਦਾ।
ਅੱਜ ਅਸੀਂ ਆਏ ਸੀ ਤੇ ਹੁਣ ਚੱਲੇ ਆ।
ਨਹੀਂ। ਹੂੰ।
ਤੇਰੇ ਨਾਲ ਲੱਗਿਆ ਨਹੀਂ, ਤੇਰੇ ਨਾਲ ਲੱਗਣੀ ਮੈਂ ਪੈਰ ਤੇ ਇਹ ਗੱਲ ਨਾ ਚੱਲ ਲੱਗਿਆ ਨਹੀਂ ਪੈਰ ਤੇ।
ਲਓ ਜੀ, ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਹਾਂਜੀ, ਹੁਣ ਟੇਕਦੇ ਮੱਥਾ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ।
ਤੂੰ ਕਰਨ ਦਾ।
ਚੱਲ ਚਲੀਏ।